ਮਾਮਾ ਜੀ, ਆਹ ਕੀ ਕਹੀ ਜਾਂਦੇ ਹੋ ਤੁਸੀਂ? ਮੈਂ ਭਲਾ ਏਦਾਂ ਕਰ ਸਕਦੀ ਹਾਂ? ਕੁਝ ਕਹਿਣ ਤੋਂ ਪਹਿਲਾਂ ਥੋੜਾ ਜਿਹਾ ਸੋਚ ਤਾਂ ਲੈਂਦੇ।
ਸਤਿ ਸ਼੍ਰੀ ਅਕਾਲ ਦੋਸਤੋ। ਸੋਚੋ ਉਸ ਧੀ ਬਾਰੇ ਜਿਸ ਨੇ ਕੈਨੇਡਾ ਦੀ ਧਰਤੀ ਤੇ ਪੈਰ ਧਰਦਿਆਂ ਹੀ ਸੁਪਨੇ ਵੇਖੇ ਹੋਣਗੇ ਕਿ ਹੁਣ ਉਹ ਆਪਣੇ ਸਗੇ ਮਾਮੇ ਦੀ ਛਤਰ ਛਾਇਆ ਹੇਠ ਸੁਰੱਖਿਅਤ ਹੈ। ਪਰ ਉਸ ਨੂੰ ਕੀ ਪਤਾ ਸੀ ਕਿ ਜਿਸ ਘਰ ਨੂੰ ਉਹ ਆਪਣਾ ਸਮਝ ਕੇ ਜਾ ਰਹੀ ਹੈ, ਉੱਥੇ ਹੀ ਉਸ ਦੀ ਇੱਜ਼ਤ, ਉਸ ਦਾ ਧਰਮ ਅਤੇ ਉਸ ਦੀ ਆਜ਼ਾਦੀ ਸਭ ਕੁਝ ਦਾਅ ਤੇ ਲੱਗਣ ਵਾਲਾ ਹੈ। ਅੱਜ ਦੀ ਕਹਾਣੀ ਕੋਈ ਮਨਘੜਤ ਕਿੱਸਾ ਨਹੀਂ, ਬਲਕਿ ਸਮਾਜ ਦੇ ਮੱਥੇ ਤੇ ਲੱਗਿਆ ਉਹ ਕਲੰਕ ਹੈ ਜਿਸ ਨੇ ਪਵਿੱਤਰ ਰਿਸ਼ਤਿਆਂ ਨੂੰ ਤਾਰ-ਤਾਰ ਕਰਕੇ ਰੱਖ ਦਿੱਤਾ। ਇਹ ਘਟਨਾ ਸਿਰਫ ਚੌਵੀ ਘੰਟਿਆਂ ਦੀ ਹੈ। ਚੌਵੀ ਘੰਟੇ ਜੋ ਇੱਕ ਅੰਮ੍ਰਿਤਧਾਰੀ ਬੱਚੀ ਲਈ ਨਰਕ ਬਣ ਗਏ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰੁਪਿੰਦਰ ਕੌਰ ਨਾਮ ਦੀ ਇੱਕ ਗੁਰਸਿੱਖ ਧੀ ਰਹਿੰਦੀ ਸੀ। ਰੁਪਿੰਦਰ ਬਚਪਨ ਤੋਂ ਹੀ ਗੁਰੂ ਘਰ ਨਾਲ ਜੁੜੀ, ਨਿਤਨੇਮੀ ਅਤੇ ਅੰਮ੍ਰਿਤਧਾਰੀ ਬੱਚੀ ਸੀ। ਉਸ ਦੇ ਮਾਂ-ਬਾਪ ਉਸ ਦੇ ਭਵਿੱਖ ਲਈ ਫਿਕਰਮੰਦ ਸਨ। ਐਨੇ ਨੂੰ ਅਮਰੀਕਾ ਬੈਠੇ ਸਕੇ ਮਾਮੇ ਦਾ ਫੋਨ ਆਇਆ, "ਭੈਣੇ, ਤੂੰ ਰੁਪਿੰਦਰ ਨੂੰ ਮੇਰੇ ਕੋਲ ਭੇਜ ਦੇ, ਇੱਥੇ ਇਸ ਦੀ ਜ਼ਿੰਦਗੀ ਬਣ ਜਾਊਗੀ। ਮੈਂ ਬੈਠਾ ਹਾਂ, ਤੈਨੂੰ ਫਿਕਰ ਕਰਨ ਦੀ ਲੋੜ ਨਹੀਂ।" ਮਾਪਿਆਂ ਨੇ ਸੋਚਿਆ, ਸਕਾ ਮਾਮਾ ਹੈ, ਇਸ ਤੋਂ ਵੱਧ ਸੁਰੱਖਿਅਤ ਥਾਂ ਹੋਰ ਕਿਹੜੀ ਹੋ ਸਕਦੀ ਹੈ? ਜ਼ਮੀਨ ਗਹਿਣੇ ਰੱਖ ਕੇ, ਵਿਆਜ ਤੇ ਪੈਸੇ ਫੜ ਕੇ ਲੱਖਾਂ ਰੁਪਏ ਲਗਾਏ ਗਏ। ਜਦੋਂ ਵੀਜ਼ਾ ਲੱਗਿਆ ਤਾਂ ਪੂਰੇ ਪਿੰਡ ਵਿੱਚ ਵਧਾਈਆਂ ਵੰਡੀਆਂ ਗਈਆਂ। ਰੁਪਿੰਦਰ ਵੀ ਬਹੁਤ ਖੁਸ਼ ਸੀ, ਨਾ ਸਿਰਫ ਵਿਦੇਸ਼ ਜਾਣ ਲਈ, ਸਗੋਂ ਇਸ ਲਈ ਕਿ ਉਹ ਉਸ ਮਾਮੇ ਕੋਲ ਜਾ ਰਹੀ ਸੀ ਜੋ ਵੀਡੀਓ ਕਾਲ ਤੇ ਉਸ ਨੂੰ ਬਹੁਤ ਲਾਡ ਲਡਾਉਂਦਾ ਸੀ। ਮਾਂ ਨੇ ਤੁਰਨ ਵੇਲੇ ਸਿਰਫ ਇੱਕੋ ਗੱਲ ਕਹੀ ਸੀ, "ਧੀਏ, ਆਪਣੀ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਉਣੀ ਹੈ ਤੇ ਮਾਮਾ ਜੀ ਦਾ ਕਹਿਣਾ ਮੰਨਣਾ ਹੈ।" ਪਰ ਮਾਂ ਨੂੰ ਇਹ ਨਹੀਂ ਸੀ ਪਤਾ ਕਿ ਉਹ ਜਿਸ ਭਰਾ ਤੇ ਰੱਬ ਜਿੰਨਾ ਐਤਬਾਰ ਕਰ ਰਹੀ ਹੈ, ਉਹ ਉੱਥੇ ਜਾ ਕੇ ਕਸਾਈ ਬਣ ਜਾਵੇਗਾ। ਲੰਬੇ ਸਫ਼ਰ ਤੋਂ ਬਾਅਦ ਜਦੋਂ ਰੁਪਿੰਦਰ ਅਮਰੀਕਾ ਦੇ ਏਅਰਪੋਰਟ ਤੇ ਉਤਰੀ, ਦੁਪਹਿਰ ਦੀ ਧੁੱਪ ਖਿੜੀ ਹੋਈ ਸੀ, ਪਰ ਉਸ ਨੂੰ ਲੈਣ ਆਏ ਮਾਮੇ ਦੇ ਚਿਹਰੇ ਤੇ ਉਹ ਮੁਸਕਾਨ ਨਹੀਂ ਸੀ ਜੋ ਅਕਸਰ ਫੋਨ ਤੇ ਹੁੰਦੀ ਸੀ। ਮੱਥੇ ਤੇ ਤਿਉੜੀਆਂ ਪਾਈਆਂ ਹੋਈਆਂ ਸਨ। ਹਾਲ-ਚਾਲ ਪੁੱਛਣ ਦੀ ਬਜਾਏ ਉਸਨੇ ਰੁੱਖੇ ਬੋਲਾਂ 'ਚ ਕਿਹਾ, "ਜਲਦੀ ਚੱਲ, ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਹੈ।" ਗੱਡੀ 'ਚ ਬੈਠਦਿਆਂ ਹੀ ਮਾਮੇ ਦਾ ਪਹਿਲਾ ਸਵਾਲ ਇਹ ਨਹੀਂ ਸੀ ਕਿ ਸਫ਼ਰ ਕਿਵੇਂ ਰਿਹਾ, ਬਲਕਿ ਇਹ ਸੀ ਕਿ ਤੇਰੇ ਪਿਓ ਨੇ ਨਾਲ ਕਿੰਨੇ ਡਾਲਰ ਭੇਜੇ ਆ। ਰੁਪਿੰਦਰ ਨੇ ਸਹਿਮ ਕੇ ਜਵਾਬ ਦਿੱਤਾ, "ਮਾਮਾ ਜੀ, ਪਿਤਾ ਜੀ ਨੇ ਟਿਕਟਾਂ ਤੇ ਫੀਸਾਂ ਵਿੱਚ ਸਭ ਕੁਝ ਲਗਾ ਦਿੱਤਾ। ਮੇਰੇ ਕੋਲ ਸਿਰਫ ਸ਼ਗਨਾਂ ਦੇ ਕੁਝ ਪੈਸੇ ਹੀ ਨੇ।" ਇਹ ਸੁਣ ਕੇ ਮਾਮੇ ਨੇ ਜ਼ੋਰ ਨਾਲ ਸਟੀਅਰਿੰਗ ਤੇ ਹੱਥ ਮਾਰਿਆ ਤੇ ਦੰਦ ਪੀਸਣ ਲੱਗਾ। ਰੁਪਿੰਦਰ ਦਾ ਦਿਲ ਘਬਰਾ ਗਿਆ। ਘਰ ਪਹੁੰਚ ਕੇ ਵੀ ਮਾਹੌਲ ਅਜੀਬ ਸੀ। ਮਾਮੀ ਨੇ ਵੀ ਮੂੰਹ ਵੱਟ ਲਿਆ। ਉਸ ਨੂੰ ਵਧੀਆ ਕਮਰੇ ਦੀ ਬਜਾਏ ਸਮਾਨ ਨਾਲ ਭਰੇ ਇੱਕ ਸਟੋਰ ਰੂਮ ਵਰਗੇ ਕਮਰੇ ਵਿੱਚ ਸੌਣ ਲਈ ਕਿਹਾ ਗਿਆ। ਉਸ ਰਾਤ ਉਹ ਭੁੱਖੀ ਹੀ ਸੋ ਗਈ, ਕਿਉਂਕਿ ਕਿਸੇ ਨੇ ਰੋਟੀ ਲਈ ਵੀ ਨਹੀਂ ਪੁੱਛਿਆ। ਇਹ ਸਿਰਫ ਸ਼ੁਰੂਆਤ ਸੀ। ਅਗਲੀ ਸਵੇਰ ਜੋ ਹੋਣ ਵਾਲਾ ਸੀ, ਉਹ ਉਸ ਦੇ ਸਬਰ ਅਤੇ ਵਿਸ਼ਵਾਸ ਦੀ ਸਭ ਤੋਂ ਵੱਡੀ ਪ੍ਰੀਖਿਆ ਸੀ। ਕੀ ਮਾਮੇ ਦਾ ਇਹ ਬਦਲਿਆ ਰੂਪ ਸਿਰਫ ਗੁੱਸਾ ਹੈ ਜਾਂ ਕੋਈ ਵੱਡੀ ਸਾਜ਼ਿਸ਼? ਅਗਲੀ ਸਵੇਰ ਖਿੜਕੀ ਵਿੱਚੋਂ ਆਉਂਦੀ ਚਮਕਦਾਰ ਧੁੱਪ ਨੇ ਰੁਪਿੰਦਰ ਨੂੰ ਜਗਾਇਆ। ਉਸਨੇ ਇਸ਼ਨਾਨ ਕੀਤਾ, ਨਿਤਨੇਮ ਕੀਤਾ ਤੇ ਸੋਚਿਆ ਕਿ ਸ਼ਾਇਦ ਕੱਲ ਮਾਮਾ ਜੀ ਥੱਕੇ ਹੋਣਗੇ, ਅੱਜ ਸਭ ਠੀਕ ਹੋ ਜਾਵੇਗਾ। ਪਰ ਉਸ ਨੂੰ ਕੀ ਪਤਾ ਸੀ ਕਿ ਅੱਜ ਦਾ ਸੂਰਜ ਉਸ ਦੀ ਜ਼ਿੰਦਗੀ ਵਿੱਚ ਹਨੇਰਾ ਲੈ ਕੇ ਚੜ੍ਹਿਆ ਹੈ। ਅਮਰੀਕਾ ਪਹੁੰਚਣ ਦੇ ਠੀਕ ਚੌਵੀ ਘੰਟੇ ਵੀ ਨਹੀਂ ਸੀ ਹੋਏ ਕਿ ਮਾਮਾ ਦਰਵਾਜ਼ਾ ਖੋਲ੍ਹ ਕੇ ਕਮਰੇ ਵਿੱਚ ਦਾਖਲ ਹੋਇਆ।
ਅੱਜ ਉਸ ਦੀਆਂ ਅੱਖਾਂ ਵਿੱਚ ਰਿਸ਼ਤੇਦਾਰੀ ਦੀ ਸ਼ਰਮ ਨਹੀਂ, ਬਲਕਿ ਲਾਲਚ ਤੇ ਗੁੱਸਾ ਸਾਫ਼ ਦਿਖ ਰਿਹਾ ਸੀ। ਮਾਮੇ ਨੇ ਰੁਪਿੰਦਰ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਘੂਰਿਆ ਤੇ ਇੱਕ ਅਜਿਹਾ ਫਰਮਾਨ ਸੁਣਾਇਆ ਜਿਸ ਨੇ ਉਸ ਅੰਮ੍ਰਿਤਧਾਰੀ ਧੀ ਦੇ ਪੈਰਾਂ ਥੱਲਿਓਂ ਜ਼ਮੀਨ ਖਿੱਚ ਲਈ। ਮਾਮਾ ਬੜੀ ਬੇਰੁਖੀ ਨਾਲ ਬੋਲਿਆ, "ਦੇਖ ਰੁਪਿੰਦਰ, ਜੇ ਤੂੰ ਅਮਰੀਕਾ ਵਿੱਚ ਰਹਿਣਾ ਤੇ ਡਾਲਰ ਕਮਾਉਣੇ ਆ, ਤਾਂ ਤੈਨੂੰ ਇਹ ਪਿੰਡਾਂ ਵਾਲਾ ਪਹਿਰਾਵਾ ਛੱਡਣਾ ਪੈਣਾ। ਸਭ ਤੋਂ ਪਹਿਲਾਂ ਆ ਸਿਰ ਤੋਂ ਦਸਤਾਰ ਲਾਹ ਤੇ ਇਹ ਗਾਤਰਾ ਕਿਰਪਾਨ ਪਾਸੇ ਰੱਖ। ਇੱਥੇ ਸਭ ਕੁਝ ਨਹੀਂ ਚੱਲਦਾ। ਤੈਨੂੰ ਮਾਡਰਨ ਬਣਨਾ ਪੈਣਾ, ਵਾਲ ਖੋਲ੍ਹਣੇ ਪੈਣਗੇ, ਨਹੀਂ ਤਾਂ ਤੈਨੂੰ ਕੋਈ ਕੰਮ ਨਹੀਂ ਮਿਲਣਾ ਇੱਥੇ।" ਰੁਪਿੰਦਰ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਆਇਆ। ਇਹ ਉਹੀ ਮਾਮਾ ਸੀ ਜੋ ਪੰਜਾਬ ਫੋਨ ਕਰਕੇ ਕਹਿੰਦਾ ਸੀ ਕਿ ਮੇਰੀ ਭਾਣਜੀ ਗੁਰਸਿੱਖ ਹੈ, ਮੈਨੂੰ ਮਾਣ ਹੈ। ਅੱਜ ਉਹੀ ਮਾਮਾ ਉਸ ਨੂੰ ਆਪਣਾ ਧਰਮ ਛੱਡਣ ਲਈ ਕਹਿ ਰਿਹਾ ਸੀ। ਰੁਪਿੰਦਰ ਦੀਆਂ ਅੱਖਾਂ ਭਰ ਆਈਆਂ। ਉਸਨੇ ਕੰਬਦੇ ਹੱਥਾਂ ਨਾਲ ਮਾਮੇ ਦੇ ਹੱਥ ਜੋੜੇ ਤੇ ਕਿਹਾ, "ਮਾਮਾ ਜੀ, ਮੈਂ ਗੁਰੂ ਵਾਲੀ ਬਣੀ ਆਂ। ਮੈਂ ਆਪਣਾ ਸਿਰ ਕਟਵਾ ਸਕਦੀ ਆਂ, ਪਰ ਸਿੱਖੀ ਨਹੀਂ ਛੱਡ ਸਕਦੀ। ਤੁਸੀਂ ਮੈਨੂੰ ਜਿੱਥੇ ਮਰਜ਼ੀ ਕੰਮ ਤੇ ਲਾ ਦਿਓ, ਮੈਂ ਭਾਂਡੇ ਮਾਂਜ ਲਵਾਂਗੀ, ਸਫਾਈਆਂ ਕਰ ਲਵਾਂਗੀ, ਪਰ ਮੈਨੂੰ ਮੇਰੇ ਸਿਦਕ ਤੋਂ ਦੂਰ ਨਾ ਕਰੋ।" ਪਰ ਮਾਮੇ ਦੇ ਪੱਥਰ ਦਿਲ ਤੇ ਕੋਈ ਅਸਰ ਨਹੀਂ ਹੋਇਆ। ਉਹ ਉੱਚੀ ਆਵਾਜ਼ ਵਿੱਚ ਗਰਜਿਆ, "ਓਏ, ਬੰਦ ਕਰ ਆਪਣਾ ਇਹ ਡਰਾਮਾ। ਜੇ ਤੂੰ ਮੇਰੀ ਗੱਲ ਨਹੀਂ ਮੰਨੀ ਤਾਂ ਯਾਦ ਰੱਖੀਂ, ਤੇਰਾ ਪਾਸਪੋਰਟ ਮੇਰੇ ਕੋਲ ਹੈ। ਮੈਂ ਤੈਨੂੰ ਹੁਣੇ ਘਰੋਂ ਧੱਕੇ ਮਾਰ ਕੇ ਕੱਢ ਦੇਵਾਂਗਾ। ਬਾਹਰ ਪੁਲਿਸ ਖੜ੍ਹੀ ਹੈ, ਤੈਨੂੰ ਫੜ ਕੇ ਜੇਲ੍ਹ 'ਚ ਸੁੱਟ ਦੇਵੇਗੀ ਤੇ ਫੇਰ ਸਾਰੀ ਉਮਰ ਸੜਦੀ ਰਹੀਂ ਜੇਲ੍ਹ 'ਚ। ਨਾ ਤੂੰ ਘਰ ਦੀ ਰਹੇਂਗੀ, ਨਾ ਘਾਟ ਦੀ।" ਇਹ ਸੁਣ ਕੇ ਰੁਪਿੰਦਰ ਸੁੰਨ ਹੋ ਗਈ। ਜਿਸ ਰਿਸ਼ਤੇ ਤੇ ਮਾਪਿਆਂ ਨੇ ਅੱਖਾਂ ਬੰਦ ਕਰਕੇ ਭਰੋਸਾ ਕੀਤਾ ਸੀ, ਅੱਜ ਉਹੀ ਰਿਸ਼ਤਾ ਉਸ ਨੂੰ ਬਲੈਕਮੇਲ ਕਰ ਰਿਹਾ ਸੀ। ਮਾਮੇ ਨੇ ਜਾਂਦੇ-ਜਾਂਦੇ ਕਮਰੇ ਦਾ ਦਰਵਾਜ਼ਾ ਬਾਹਰੋਂ ਬੰਦ ਕਰ ਦਿੱਤਾ। ਰੁਪਿੰਦਰ ਹੁਣ ਉਸ ਛੋਟੇ ਜਿਹੇ ਕਮਰੇ ਵਿੱਚ ਕੈਦ ਸੀ, ਬਿਨਾਂ ਫੋਨ, ਬਿਨਾਂ ਪਾਸਪੋਰਟ ਤੇ ਬਿਨਾਂ ਕਿਸੇ ਸਹਾਰੇ ਤੋਂ। ਪਰ ਅਸਲੀ ਖੇਡ ਤਾਂ ਹਲੇ ਸ਼ੁਰੂ ਹੋਣੀ ਸੀ, ਕਿਉਂਕਿ ਮਾਮੇ ਦਾ ਮਕਸਦ ਸਿਰਫ ਉਸ ਦੀ ਦਸਤਾਰ ਲਾਹੁਣਾ ਨਹੀਂ ਸੀ, ਉਸ ਦੇ ਦਿਮਾਗ ਵਿੱਚ ਕੁਝ ਹੋਰ ਹੀ ਖੌਫਨਾਕ ਚੱਲ ਰਿਹਾ ਸੀ। ਦੁਪਹਿਰ ਦੀ ਤਿੱਖੀ ਧੁੱਪ ਹੁਣ ਕਮਰੇ ਦੀ ਖਿੜਕੀ ਰਾਹੀਂ ਅੰਦਰ ਆ ਰਹੀ ਸੀ, ਪਰ ਰੁਪਿੰਦਰ ਦੀ ਜ਼ਿੰਦਗੀ ਵਿੱਚ ਘੁੱਪ ਹਨੇਰਾ ਛਾਇਆ ਹੋਇਆ ਸੀ। ਅਜੇ ਉਹ ਆਪਣੀ ਬੇਵਸੀ ਤੇ ਹੰਝੂ ਵਹਾ ਹੀ ਰਹੀ ਸੀ ਕਿ ਅਚਾਨਕ ਦਰਵਾਜ਼ਾ ਫਿਰ ਖੁੱਲ੍ਹਿਆ। ਇਸ ਵਾਰ ਮਾਮਾ ਇਕੱਲਾ ਨਹੀਂ ਸੀ, ਨਾਲ ਮਾਮੀ ਵੀ ਸੀ। ਰੁਪਿੰਦਰ ਨੂੰ ਇੱਕ ਪਲ ਲਈ ਲੱਗਿਆ ਕਿ ਸ਼ਾਇਦ ਇੱਕ ਔਰਤ ਹੋਣ ਦੇ ਨਾਤੇ ਮਾਮੀ ਦੇ ਦਿਲ ਵਿੱਚ ਕੁਝ ਤਰਸ ਆਇਆ ਹੋਵੇਗਾ, ਸ਼ਾਇਦ ਉਹ ਉਸ ਨੂੰ ਬਚਾਉਣ ਆਈ ਹੈ। ਪਰ ਅਗਲੇ ਹੀ ਪਲ ਇਹ ਭੁਲੇਖਾ ਵੀ ਸ਼ੀਸ਼ੇ ਵਾਂਗ ਟੁੱਟ ਗਿਆ। ਮਾਮੇ ਨੇ ਹੁਣ ਆਪਣਾ ਦੂਜਾ ਅਤੇ ਅਸਲ ਪੱਤਾ ਖੋਲ੍ਹਿਆ। ਉਸ ਦੇ ਚਿਹਰੇ ਤੇ ਰਿਸ਼ਤੇਦਾਰੀ ਦਾ ਨਕਾਬ ਨਹੀਂ, ਬਲਕਿ ਇੱਕ ਵਪਾਰੀ ਵਾਲਾ ਸ਼ੈਤਾਨੀ ਹਾਸਾ ਸੀ। ਉਹ ਕੁਰਸੀ ਖਿੱਚ ਕੇ ਰੁਪਿੰਦਰ ਦੇ ਸਾਹਮਣੇ ਬੈਠ ਗਿਆ ਤੇ ਬੋਲਿਆ, "ਚੱਲ ਛੱਡ, ਜੇ ਤੂੰ ਆਪਣੀ ਸਿੱਖੀ ਨਹੀਂ ਛੱਡਣੀ, ਨਾ ਛੱਡ, ਪਰ ਸਾਡੇ ਘਰ ਮੁਫਤ ਦੀਆਂ ਰੋਟੀਆਂ ਤੋੜਨ ਲਈ ਅਸੀਂ ਤੈਨੂੰ ਇੱਥੇ ਨਹੀਂ ਸੱਦਿਆ।" ਰੁਪਿੰਦਰ ਹੈਰਾਨ ਹੋ ਕੇ ਦੇਖਣ ਲੱਗੀ। ਮਾਮੇ ਨੇ ਅੱਗੇ ਜੋ ਕਿਹਾ, ਉਹ ਸੁਣ ਕੇ ਰੁਪਿੰਦਰ ਦੇ ਸਰੀਰ ਵਿੱਚੋਂ ਜਾਨ ਹੀ ਨਿਕਲ ਗਈ। "ਸੁਣ ਕੰਨ ਖੋਲ੍ਹ ਕੇ, ਜੇ ਤੂੰ ਵਾਪਸ ਇੰਡੀਆ ਜਾਣਾ ਚਾਹੁੰਦੀ ਏ ਜਾਂ ਇੱਥੇ ਸੁੱਖ ਦਾ ਸਾਹ ਲੈਣਾ ਚਾਹੁੰਦੀ ਏ, ਤਾਂ ਚੁੱਪਚਾਪ ਆਪਣੇ ਪਿਓ ਨੂੰ ਫੋਨ ਲਾ। ਉਹਨੂੰ ਕਹਿ ਕਿ ਪੱਚੀ ਲੱਖ ਰੁਪਈਆ ਹੋਰ ਭੇਜੇ। ਕਹਿ ਦੇ ਕਿ ਅਮਰੀਕਾ ਵਿੱਚ ਪੱਕੇ ਹੋਣ ਲਈ ਵਕੀਲਾਂ ਦਾ ਖਰਚਾ ਮੰਗ ਰਹੇ ਨੇ।"
ਪੱਚੀ ਲੱਖ? ਰੁਪਿੰਦਰ ਦੀ ਚੀਕ ਨਿਕਲ ਗਈ। ਮਾਮਾ ਜੀ, ਬਾਪੂ ਜੀ ਨੇ ਤਾਂ ਪਹਿਲਾਂ ਹੀ ਜ਼ਮੀਨ ਗਹਿਣੇ ਧਰ ਦਿੱਤੀ ਹੈ, ਉਹ ਹੋਰ ਪੈਸੇ ਕਿੱਥੋਂ ਲਿਆਉਣਗੇ? ਤੁਸੀਂ ਤਾਂ ਕਿਹਾ ਸੀ ਮੈਂ ਤੁਹਾਡੀ ਧੀ ਹਾਂ, ਤੁਸੀਂ ਮੇਰਾ ਸਹਾਰਾ ਬਣੋਗੇ। ਇਹ ਸੁਣ ਕੇ ਮਾਮੀ ਨੇ ਪਹਿਲੀ ਵਾਰ ਮੂੰਹ ਖੋਲ੍ਹਿਆ ਤੇ ਉਹਨਾਂ ਦੇ ਬੋਲ ਜ਼ਹਿਰ ਵਰਗੇ ਸਨ। ਉਹ ਰੁਪਿੰਦਰ ਵੱਲ ਘਿਰਣਾ ਨਾਲ ਦੇਖਦਿਆਂ ਬੋਲੀ, ਨੀ ਬਹੁਤੀ ਸਤੀ ਸਾਵਿਤਰੀ ਨਾ ਬਣ, ਇੱਥੇ ਰਿਸ਼ਤੇਦਾਰੀਆਂ ਨਹੀਂ ਚਲਦੀਆਂ, ਇੱਥੇ ਸਿਰਫ ਡਾਲਰ ਚੱਲਦਾ ਹੈ, ਡਾਲਰ। ਇਹ ਅਮਰੀਕਾ ਹੈ, ਇੱਥੇ ਰੱਬ ਤੋਂ ਪਹਿਲਾਂ ਪੈਸੇ ਦੀ ਪੂਜਾ ਹੁੰਦੀ ਹੈ। ਤੇਰਾ ਮਾਮਾ ਤੈਨੂੰ ਲੱਖਾਂ ਰੁਪਈਏ ਲਾ ਕੇ ਇੱਥੇ ਲੈ ਕੇ ਆਇਆ ਹੈ, ਹੁਣ ਉਹ ਵਸੂਲਣੇ ਤਾਂ ਹੈਗੇ ਹੀ ਆ। ਹੁਣ ਰੁਪਿੰਦਰ ਨੂੰ ਸਾਰੀ ਖੇਡ ਸਮਝ ਆ ਗਈ ਸੀ। ਉਹਨਾਂ ਦਾ ਮਕਸਦ ਉਸ ਦਾ ਧਰਮ ਬਦਲਣਾ ਨਹੀਂ ਸੀ, ਉਹ ਤਾਂ ਸਿਰਫ ਇੱਕ ਬਹਾਨਾ ਸੀ ਉਸ ਨੂੰ ਤੋੜਨ ਦਾ। ਅਸਲ ਮਕਸਦ ਤਾਂ ਪੈਸਾ ਸੀ। ਇਹ ਕੋਈ ਪਿਆਰ ਦਾ ਸੱਦਾ ਨਹੀਂ ਸੀ, ਇਹ ਇੱਕ ਸੌਦਾ ਸੀ। ਉਸ ਨੂੰ ਅਗਵਾ ਕੀਤਾ ਗਿਆ ਸੀ, ਉਹ ਵੀ ਆਪਣੇ ਸਕੇ ਮਾਮੇ ਦੁਆਰਾ। ਮਾਮੇ ਨੇ ਰੁਪਿੰਦਰ ਦੇ ਹੱਥੋਂ ਫੋਨ ਖੋਹ ਲਿਆ ਤੇ ਧਮਕੀ ਦਿੱਤੀ, ਤੇਰੇ ਕੋਲ ਸੋਚਣ ਲਈ ਸ਼ਾਮ ਤੱਕ ਦਾ ਵਕਤ ਹੈ, ਜਾਂ ਤਾਂ ਪੈਸੇ ਮੰਗਵਾ ਲੈ ਜਾਂ ਫਿਰ ਸਾਰੀ ਉਮਰ ਇਸ ਕਮਰੇ ਵਿੱਚ ਸਾਡੀ ਨੌਕਰਾਣੀ ਬਣ ਕੇ ਗੁਜ਼ਾਰ ਦੇਵੀਂ। ਨਾ ਤੈਨੂੰ ਕੋਈ ਲੱਭਣ ਆਊਗਾ ਤੇ ਨਾ ਤੇਰੀ ਕੋਈ ਖਬਰ ਪਿੰਡ ਪਹੁੰਚੂਗੀ। ਮਾਮਾ ਮਾਮੀ ਦਰਵਾਜ਼ਾ ਬੰਦ ਕਰਕੇ ਚਲੇ ਗਏ। ਬਾਹਰੋਂ ਕੁੰਡੀ ਲੱਗਣ ਦੀ ਆਵਾਜ਼ ਨੇ ਰੁਪਿੰਦਰ ਦੇ ਦਿਲ ਦੀ ਧੜਕਣ ਵਧਾ ਦਿੱਤੀ। ਭੁੱਖ ਤੇ ਪਿਆਸ ਨਾਲ ਉਸ ਦਾ ਬੁਰਾ ਹਾਲ ਸੀ, ਪਰ ਉਸ ਤੋਂ ਵੱਧ ਦੁੱਖ ਰਿਸ਼ਤਿਆਂ ਦੇ ਮਰਨ ਦਾ ਸੀ। ਉਹ ਕਮਰੇ ਦੇ ਇੱਕ ਕੋਨੇ ਵਿੱਚ ਬੈਠ ਗਈ, ਅੱਖਾਂ ਅੱਗੇ ਹਨੇਰਾ ਆ ਰਿਹਾ ਸੀ। ਪਰ ਉਦੋਂ ਹੀ ਸੂਰਜ ਦੀ ਇੱਕ ਕਿਰਨ ਕਮਰੇ ਵਿੱਚ ਪਏ ਪੁਰਾਣੇ ਸਮਾਨ ਦੇ ਢੇਰ ਤੇ ਪਈ। ਉੱਥੇ ਕਬਾੜ ਦੇ ਪਿੱਛੇ ਕੰਧ ਤੇ ਇੱਕ ਪੁਰਾਣਾ ਲੈਂਡਲਾਈਨ ਫੋਨ ਦੀ ਤਾਰ ਲਟਕ ਰਹੀ ਸੀ। ਰੁਪਿੰਦਰ ਦਾ ਸਾਹ ਰੁਕ ਗਿਆ। ਕੀ ਇਹ ਫੋਨ ਚੱਲਦਾ ਹੋਵੇਗਾ? ਕੀ ਇਹ ਉਸ ਦੀ ਆਜ਼ਾਦੀ ਦਾ ਰਸਤਾ ਬਣ ਸਕਦਾ ਹੈ ਜਾਂ ਫਿਰ ਇੱਕ ਹੋਰ ਮੁਸੀਬਤ? ਕਮਰੇ ਵਿੱਚ ਮੌਤ ਵਰਗੀ ਚੁੱਪ ਛਾਈ ਹੋਈ ਸੀ। ਬਾਹਰ ਦੁਪਹਿਰ ਦੀ ਧੁੱਪ ਹੁਣ ਥੋੜ੍ਹੀ ਟਲ ਰਹੀ ਸੀ, ਪਰ ਰੁਪਿੰਦਰ ਦੇ ਦਿਲ ਵਿੱਚ ਡਰ ਦਾ ਹਨੇਰਾ ਵੱਧਦਾ ਜਾ ਰਿਹਾ ਸੀ। ਉਸਨੇ ਕੰਬਦੇ ਹੱਥਾਂ ਨਾਲ ਕਬਾੜ ਦੇ ਪਿੱਛੇ ਛੁਪੇ ਉਸ ਲੈਂਡਲਾਈਨ ਫੋਨ ਵੱਲ ਹੱਥ ਵਧਾਇਆ। ਜਦੋਂ ਉਸਨੇ ਰਿਸੀਵਰ ਕੰਨ ਨੂੰ ਲਾਇਆ ਤਾਂ ਉਸ ਵਿੱਚੋਂ ਆਉਂਦੀ ਟੂੰ ਟੂੰ ਦੀ ਆਵਾਜ਼ ਉਸ ਨੂੰ ਰੱਬ ਦੀ ਆਵਾਜ਼ ਵਰਗੀ ਲੱਗੀ। ਇਹ ਫੋਨ ਚੱਲ ਰਿਹਾ ਸੀ, ਪਰ ਹੁਣ ਮੁਸੀਬਤ ਇਹ ਸੀ ਕਿ ਕਿਸ ਨੂੰ ਫੋਨ ਕਰੇ। ਬਾਪੂ ਜੀ ਦਾ ਨੰਬਰ ਇੰਟਰਨੈਸ਼ਨਲ ਸੀ, ਜੋ ਸ਼ਾਇਦ ਨਾ ਮਿਲਦਾ। ਅਚਾਨਕ ਉਸ ਨੂੰ ਯਾਦ ਆਇਆ ਕਿ ਅਮਰੀਕਾ ਆਉਣ ਤੋਂ ਪਹਿਲਾਂ ਉਸਨੇ ਆਪਣੀ ਨਿਤਨੇਮ ਵਾਲੀ ਡਾਇਰੀ ਦੇ ਪਿਛਲੇ ਪੰਨੇ ਤੇ ਇੱਥੋਂ ਦੇ ਨੇੜਲੇ ਗੁਰਦੁਆਰਾ ਸਾਹਿਬ ਦਾ ਨੰਬਰ ਨੋਟ ਕੀਤਾ ਸੀ। ਉਸਨੇ ਕਾਹਲੀ ਨਾਲ ਆਪਣੀ ਜੇਬ ਚੋਂ ਉਹ ਛੋਟੀ ਡਾਇਰੀ ਕੱਢੀ। ਉਸਦੇ ਹੱਥ ਇੰਨੀ ਬੁਰੀ ਤਰ੍ਹਾਂ ਕੰਬ ਰਹੇ ਸਨ ਕਿ ਦੋ ਵਾਰ ਤਾਂ ਨੰਬਰ ਗਲਤ ਡਾਇਲ ਹੋ ਗਿਆ। ਉਸ ਦਾ ਸਾਹ ਸੁੱਕ ਰਿਹਾ ਸੀ ਕਿ ਕਿਤੇ ਮਾਮਾ ਵਾਪਸ ਨਾ ਆ ਜਾਵੇ। ਤੀਜੀ ਵਾਰ ਘੰਟੀ ਵੱਜੀ। ਦੂਜੇ ਪਾਸੇ ਤੋਂ ਇੱਕ ਗੰਭੀਰ ਆਵਾਜ਼ ਆਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੁਣਦਿਆਂ ਹੀ ਰੁਪਿੰਦਰ ਦਾ ਸਬਰ ਟੁੱਟ ਗਿਆ। ਉਹ ਭੁੱਬਾਂ ਮਾਰ ਕੇ ਰੋ ਪਈ। ਬਾਬਾ ਜੀ, ਮੈਨੂੰ ਬਚਾ ਲਓ, ਮੈਂ ਰੁਪਿੰਦਰ ਬੋਲ ਰਹੀ ਹਾਂ। ਮੇਰੇ ਸਕੇ ਮਾਮੇ ਨੇ ਮੈਨੂੰ ਕੈਦ ਕਰ ਲਿਆ। ਉਹ ਮੇਰੀ ਸਿੱਖੀ ਛੁਡਾਉਣਾ ਚਾਹੁੰਦੇ ਨੇ, ਮੇਰੇ ਕੋਲੋਂ ਪੈਸੇ ਮੰਗ ਰਹੇ ਨੇ, ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ। ਗ੍ਰੰਥੀ ਸਿੰਘ ਨੇ ਜਦੋਂ ਇੱਕ ਧੀ ਦੀ ਇਹ ਦਰਦ ਭਰੀ ਪੁਕਾਰ ਸੁਣੀ ਤਾਂ ਉਹਨਾਂ ਨੇ ਤੁਰੰਤ ਹੌਸਲਾ ਦਿੱਤਾ, ਧੀਏ, ਤੂੰ ਘਬਰਾ ਨਾ, ਗੁਰੂ ਗੋਬਿੰਦ ਸਿੰਘ ਜੀ ਤੇਰੀ ਰੱਖਿਆ ਕਰਨਗੇ। ਤੂੰ ਬਸ ਆਪਣਾ ਪਤਾ ਦੱਸ, ਅਸੀਂ ਹੁਣੇ ਪਹੁੰਚਦੇ ਹਾਂ। ਰੁਪਿੰਦਰ ਨੇ ਜਲਦੀ-ਜਲਦੀ ਘਰ ਦਾ ਪਤਾ, ਜੋ ਉਸ ਨੂੰ ਯਾਦ ਸੀ, ਦੱਸ ਦਿੱਤਾ।
ਹਾਲੇ ਉਹ ਗੱਲ ਕਰ ਹੀ ਰਹੀ ਸੀ ਕਿ ਬਾਹਰ ਵਿਹੜੇ ਵਿੱਚ ਗੱਡੀ ਦੇ ਟਾਇਰਾਂ ਦੀ ਜ਼ੋਰਦਾਰ ਆਵਾਜ਼ ਆਈ। ਮਾਮਾ ਵਾਪਸ ਆ ਗਿਆ ਸੀ। ਰੁਪਿੰਦਰ ਦੇ ਹੱਥੋਂ ਫੋਨ ਛੁੱਟਣ ਹੀ ਵਾਲਾ ਸੀ। ਉਸਨੇ ਜਲਦੀ ਨਾਲ ਰਿਸੀਵਰ ਰੱਖਿਆ ਤੇ ਫੋਨ ਨੂੰ ਵਾਪਸ ਕਬਾੜ ਦੇ ਪਿੱਛੇ ਲੁਕਾ ਦਿੱਤਾ। ਉਹ ਭੱਜ ਕੇ ਕਮਰੇ ਦੇ ਦੂਜੇ ਕੋਨੇ ਵਿੱਚ ਜਾ ਕੇ ਬੈਠ ਗਈ ਤੇ ਅੱਖਾਂ ਪੂੰਝਣ ਲੱਗੀ। ਅਗਲੇ ਹੀ ਪਲ ਕਮਰੇ ਦਾ ਦਰਵਾਜ਼ਾ ਤੜਾਕ ਕਰਕੇ ਖੁੱਲ੍ਹਿਆ। ਮਾਮਾ ਅੰਦਰ ਆਇਆ। ਉਸ ਦਾ ਚਿਹਰਾ ਗੁੱਸੇ ਨਾਲ ਲਾਲ ਸੀ। ਉਸ ਨੂੰ ਸ਼ਾਇਦ ਸ਼ੱਕ ਹੋ ਗਿਆ ਸੀ ਜਾਂ ਉਹ ਸਿਰਫ ਆਪਣਾ ਗੁੱਸਾ ਕੱਢਣ ਆਇਆ ਸੀ। ਉਹ ਸਿੱਧਾ ਰੁਪਿੰਦਰ ਵੱਲ ਵਧਿਆ ਤੇ ਉਸ ਦੀ ਬਾਂਹ ਮਰੋੜਦਿਆਂ ਗਰਜਿਆ, "ਕੀ ਸੋਚਿਆ ਫਿਰ? ਫੋਨ ਕੀਤਾ ਪਿਓ ਨੂੰ ਪੈਸਿਆਂ ਲਈ ਜਾਂ ਹੱਲੇ ਵੀ ਤੇਰੀ ਆਕੜ ਨਹੀਂ ਭੱਜੀ?" ਰੁਪਿੰਦਰ ਦਰਦ ਨਾਲ ਕਰਾਹ ਉੱਠੀ, ਪਰ ਚੁੱਪ ਰਹੀ। ਮਾਮੇ ਦੀ ਨਜ਼ਰ ਅਚਾਨਕ ਕਮਰੇ ਦੇ ਉਸ ਖੂੰਜ ਤੇ ਪਈ ਜਿੱਥੇ ਸਮਾਨ ਥੋੜਾ ਖਿਲਰਿਆ ਹੋਇਆ ਸੀ। ਉਹ ਸ਼ੱਕੀ ਨਜ਼ਰਾਂ ਨਾਲ ਉਸ ਪਾਸੇ ਵਧਣ ਲੱਗਾ ਜਿੱਥੇ ਫੋਨ ਛੁਪਿਆ ਸੀ। ਰੁਪਿੰਦਰ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਜੇ ਮਾਮੇ ਨੇ ਫੋਨ ਦੇਖ ਲਿਆ ਤਾਂ ਸ਼ਾਇਦ ਅੱਜ ਉਹ ਉਸ ਨੂੰ ਜ਼ਿੰਦਾ ਨਹੀਂ ਛੱਡੇਗਾ। ਮਾਮਾ ਕਬਾੜ ਦੇ ਬਿਲਕੁਲ ਕੋਲ ਪਹੁੰਚ ਗਿਆ ਸੀ। ਕੀ ਹੁਣ ਰੁਪਿੰਦਰ ਦਾ ਭੇਦ ਖੁੱਲ ਜਾਵੇਗਾ? ਕੀ ਸਿੰਘਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਅਣਹੋਣੀ ਵਾਪਰ ਜਾਵੇਗੀ? ਕੀ ਹੁਣ ਰੁਪਿੰਦਰ ਦਾ ਭੇਦ ਖੁੱਲ ਜਾਵੇਗਾ? ਕੀ ਸਿੰਘਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਅਣਹੋਣੀ ਵਾਪਰ ਜਾਵੇਗੀ? ਮਾਮਾ ਕਬਾੜ ਦੇ ਬਿਲਕੁਲ ਕੋਲ ਝੁਕਿਆ ਹੀ ਸੀ ਕਿ ਅਚਾਨਕ ਬਾਹਰੋਂ ਪੁਲਿਸ ਦੇ ਸਾਇਰਨ ਦੀਆਂ ਤਿੱਖੀਆਂ ਆਵਾਜ਼ਾਂ ਨੇ ਘਰ ਦੀਆਂ ਕੰਧਾਂ ਹਿਲਾ ਦਿੱਤੀਆਂ। ਵੀਹ ਵੀਹ ਕਰਦੀਆਂ ਗੱਡੀਆਂ ਦੀ ਆਵਾਜ਼ ਸੁਣ ਕੇ ਮਾਮਾ ਬਿਜਲੀ ਦੇ ਝਟਕੇ ਵਾਂਗ ਪਿੱਛੇ ਹਟਿਆ।
ਉਸ ਦੇ ਚਿਹਰੇ ਤੋਂ ਗੁੱਸਾ ਉੱਡ ਗਿਆ ਤੇ ਹੁਣ ਉੱਥੇ ਸਿਰਫ ਡਰ ਸੀ। ਉਹ ਭੱਜ ਕੇ ਖਿੜਕੀ ਵੱਲ ਗਿਆ। ਬਾਹਰ ਨੀਲੀਆਂ ਬੱਤੀਆਂ ਚਮਕ ਰਹੀਆਂ ਸਨ ਤੇ ਨਾਲ ਹੀ ਗੁਰਦੁਆਰਾ ਸਾਹਿਬ ਦੀ ਗੱਡੀ ਵਿੱਚੋਂ ਨਿਹੰਗ ਸਿੰਘ ਤੇ ਕਮੇਟੀ ਦੇ ਮੈਂਬਰ ਉਤਰ ਰਹੇ ਸਨ। "ਪੁਲਿਸ, ਦਰਵਾਜ਼ਾ ਖੋਲੋ!" ਬਾਹਰੋਂ ਜ਼ੋਰਦਾਰ ਆਵਾਜ਼ ਆਈ। ਮਾਮੇ ਦੇ ਹੱਥ ਪੈਰ ਫੁੱਲ ਗਏ। ਉਸਨੇ ਸੋਚਿਆ ਵੀ ਨਹੀਂ ਸੀ ਕਿ ਰੁਪਿੰਦਰ ਸੰਪਰਕ ਕਰ ਲਵੇਗੀ। ਉਸਨੇ ਰੁਪਿੰਦਰ ਵੱਲ ਖੂੰਖਾਰ ਨਜ਼ਰ ਨਾਲ ਦੇਖਿਆ ਤੇ ਉਂਗਲ ਦਿਖਾ ਕੇ ਚੁੱਪ ਰਹਿਣ ਦਾ ਇਸ਼ਾਰਾ ਕੀਤਾ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਰੁਪਿੰਦਰ ਨੇ ਜਦੋਂ ਬੋਲੇ ਸੋ ਨਿਹਾਲ ਦੇ ਜੈਕਾਰੇ ਸੁਣੇ ਤਾਂ ਉਸ ਵਿੱਚ ਪਤਾ ਨਹੀਂ ਕਿੱਥੋਂ ਇੰਨੀ ਹਿੰਮਤ ਆ ਗਈ। ਉਸਨੇ ਕਮਰੇ ਦਾ ਬੰਦ ਦਰਵਾਜ਼ਾ ਅੰਦਰੋਂ ਜ਼ੋਰ-ਜ਼ੋਰ ਨਾਲ ਖੜਕਾਉਣਾ ਸ਼ੁਰੂ ਕਰ ਦਿੱਤਾ ਤੇ ਉੱਚੀ ਆਵਾਜ਼ ਵਿੱਚ ਚੀਕੀ, "ਬਚਾਓ, ਮੈਨੂੰ ਬਚਾਓ, ਮੈਂ ਇੱਥੇ ਅੰਦਰ ਹਾਂ।" ਪੁਲਿਸ ਨੇ ਦਰਵਾਜ਼ਾ ਤੋੜਨ ਦੀ ਧਮਕੀ ਦਿੱਤੀ ਤਾਂ ਮਾਮੀ ਨੇ ਕੰਬਦਿਆਂ ਮੇਨ ਗੇਟ ਖੋਲ੍ਹ ਦਿੱਤਾ। ਪੁਲਿਸ ਤੇ ਸਿੰਘ ਅੰਦਰ ਦਾਖਲ ਹੋਏ। ਮਾਮੇ ਨੇ ਬੜਾ ਡਰਾਮਾ ਕੀਤਾ, "ਜੀ, ਇਹ ਸਾਡੀ ਭਾਣਜੀ ਹੈ, ਇਹਦਾ ਦਿਮਾਗ ਥੋੜਾ ਖਰਾਬ ਹੈ, ਅਸੀਂ ਤਾਂ ਇਹਦਾ ਇਲਾਜ ਕਰ ਰਹੇ ਹਾਂ।" ਪਰ ਗ੍ਰੰਥੀ ਸਿੰਘ ਨੇ ਮਾਮੇ ਦੀ ਇੱਕ ਨਾ ਸੁਣੀ ਤੇ ਸਿੱਧਾ ਪੁਲਿਸ ਨੂੰ ਉਸ ਕਮਰੇ ਵੱਲ ਲੈ ਗਏ ਜਿੱਥੋਂ ਆਵਾਜ਼ਾਂ ਆ ਰਹੀਆਂ ਸਨ। ਜਦੋਂ ਕਮਰੇ ਦਾ ਕੁੰਡਾ ਖੋਲ੍ਹਿਆ ਗਿਆ ਤਾਂ ਸਾਹਮਣੇ ਜੋ ਹਾਲਾਤ ਸਨ, ਉਹ ਦੇਖ ਕੇ ਸਭ ਦਾ ਦਿਲ ਪਿਘਲ ਗਿਆ। ਰੁਪਿੰਦਰ ਭੁੱਖੀ ਪਿਆਸੀ ਇੱਕ ਖੂੰਜੇ ਵਿੱਚ ਸਹਿਮੀ ਬੈਠੀ ਸੀ। ਉਸਨੇ ਦੌੜ ਕੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਦੇ ਪੈਰ ਫੜ ਲਏ ਤੇ ਰੋਣ ਲੱਗੀ। ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਮਾਮੇ ਨੂੰ ਹੱਥਕੜੀ ਲਗਾ ਦਿੱਤੀ। ਜਿਹੜਾ ਮਾਮਾ ਕੁਝ ਪਲ ਪਹਿਲਾਂ ਧਮਕੀਆਂ ਦੇ ਰਿਹਾ ਸੀ, ਹੁਣ ਪੁਲਿਸ ਸਾਹਮਣੇ ਭਿੱਜੀ ਬਿੱਲੀ ਬਣਿਆ ਖੜਾ ਸੀ। ਰੁਪਿੰਦਰ ਨੇ ਪੁਲਿਸ ਨੂੰ ਸਾਰਾ ਸੱਚ ਦੱਸਿਆ, ਕਿਵੇਂ ਉਸ ਨੂੰ ਬਲੈਕਮੇਲ ਕੀਤਾ ਗਿਆ, ਪੈਸੇ ਮੰਗੇ ਗਏ ਤੇ ਧਰਮ ਛੱਡਣ ਲਈ ਮਜਬੂਰ ਕੀਤਾ ਗਿਆ। ਪੁਲਿਸ ਨੇ ਮਾਮੇ ਤੇ ਮਾਮੀ ਨੂੰ ਗ੍ਰਿਫਤਾਰ ਕਰ ਲਿਆ ਤੇ ਰੁਪਿੰਦਰ ਨੂੰ ਸੁਰੱਖਿਅਤ ਬਾਹਰ ਕੱਢਿਆ। ਇਸ ਘਟਨਾ ਨੇ ਸਾਬਿਤ ਕਰ ਦਿੱਤਾ ਕਿ ਡਾਲਰਾਂ ਦੀ ਚਮਕ ਅੱਗੇ ਖੂਨ ਦੇ ਰਿਸ਼ਤੇ ਵੀ ਫਿੱਕੇ ਪੈ ਜਾਂਦੇ ਹਨ, ਪਰ ਗੁਰੂ ਦਾ ਓਟ ਆਸਰਾ ਕਦੇ ਖਾਲੀ ਨਹੀਂ ਜਾਂਦਾ। ਦੋਸਤੋ, ਇਹ ਕਹਾਣੀ ਸਿਰਫ ਰੁਪਿੰਦਰ ਦੀ ਨਹੀਂ, ਬਲਕਿ ਹਜ਼ਾਰਾਂ ਅਜਿਹੀਆਂ ਧੀਆਂ ਦੀ ਹੈ ਜੋ ਰਿਸ਼ਤੇਦਾਰੀ ਦੇ ਭਰੋਸੇ ਵਿਦੇਸ਼ਾਂ ਵਿੱਚ ਰੁਲ ਰਹੀਆਂ ਹਨ।
ਅੱਜ ਦਾ ਜ਼ਮਾਨਾ ਬਦਲ ਗਿਆ ਹੈ। ਮਾਪਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਆਪਣੇ ਬੱਚਿਆਂ ਨੂੰ, ਖਾਸ ਕਰਕੇ ਧੀਆਂ ਨੂੰ, ਸਿਰਫ ਮਾਮੇ ਚਾਚੇ ਦੇ ਸਿਰ ਤੇ ਵਿਦੇਸ਼ ਨਾ ਭੇਜੋ। ਅੰਨ੍ਹਾ ਵਿਸ਼ਵਾਸ ਨਾ ਕਰੋ। ਬੱਚਿਆਂ ਨੂੰ ਕਾਨੂੰਨੀ ਤੌਰ ਤੇ ਜਾਗਰੂਕ ਕਰੋ। ਉਹਨਾਂ ਨੂੰ ਐਮਰਜੈਂਸੀ ਨੰਬਰ ਤੇ ਕਾਨੂੰਨ ਬਾਰੇ ਦੱਸੋ ਤਾਂ ਕਿ ਉਹ ਆਪਣੀ ਲੜਾਈ ਲੜ ਸਕਣ। ਯਾਦ ਰੱਖੋ, ਲਾਲਚ ਇਨਸਾਨ ਨੂੰ ਹੈਵਾਨ ਬਣਾ ਦਿੰਦਾ ਹੈ, ਚਾਹੇ ਉਹ ਸਕਾ ਮਾਮਾ ਹੀ ਕਿਉਂ ਨਾ ਹੋਵੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਸਮਾਜ ਨੂੰ ਇਸ ਕਾਲੇ ਸੱਚ ਬਾਰੇ ਪਤਾ ਹੋਣਾ ਚਾਹੀਦਾ ਹੈ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਹੋਰ ਧੀ ਨਾਲ ਅਜਿਹਾ ਧੋਖਾ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।